ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ, ਤੇ ਉੱਥੇ ਹੀ ਅਸੀਂ ਸ਼ੰਭੂ ਬੈਰੀਅਰ ਦੇ ਉੱਪਰ ਤਸਵੀਰਾਂ ਵੱਖ-ਵੱਖ ਤੁਹਾਨੂੰ ਲਗਾਤਾਰ ਦਿਖਾ ਰਹੇ ਸੀ। ਹੁਣ ਦੀ ਤਸਵੀਰ ਦਿਖਾਉਂਦੇ ਆ, ਰਾਤ ਦੇ ਤਕਰੀਬਨ ਗਿਆਰਾਂ ਵਜੇ ਦਾ ਸਮਾਂ ਹੋਇਆ, ਤਾਂ ਰਾਤ ਗਿਆਰਾਂ ਵਜੇ ਦੀ ਤਸਵੀਰ ਕਿਹੋ ਜਿਹੀ ਹੈ, ਜਿੱਥੇ ਸਾਰਾ ਦਿਨ ਇੱਥੇ ਹਲਚਲ, ਜ਼ਬਰਦਸਤ ਚਹਿਲ ਪਹਿਲ ਹੁੰਦੀ ਹੈ, ਤਾਂ ਰਾਤ ਵੇਲੇ ਦੀ ਤਸਵੀਰ ਕੀ ਕਹਿੰਦੀ ਆ। ਪਰਲੇ ਬੰਨੇ ਆਹ ਬੈਰੀਗੇਡ ਜਿਹੜੇ ਜ਼ਬਰਦਸਤ ਤਰੀਕੇ ਨਾਲ ਲਾਏ ਹੋਏ ਸੀ ਔਰ ਇਹਨਾਂ ਬੈਰੀਗੇਡਸ ਨੂੰ ਖਿੱਚ ਕੇ ਧੂ ਕੇ ਟਰੈਕਟਰਸ ਦੇ ਨਾਲ ਲਿਆਂਦਾ ਗਿਆ, ਕਿਉਂਕਿ ਪਹਿਲਾ ਬੈਰੀਗੇਡ ਸੀ ਜਿਹੜਾ ਇਧਰੋਂ ਵੀ ਕਿਸਾਨਾਂ ਨੇ ਪੱਟ ਲਿਆ ਔਰ ਪਰਲੇ ਬੰਨੇ ਵੀ ਪੱਟ ਲਿਆ, ਪਰ ਜ਼ਬਰਦਸਤ ਤਰੀਕੇ ਦੇ ਨਾਲ ਸਾਰਾ ਦਿਨ ਹੰਝੂ ਗੈਸ ਦੇ ਗੋਲੇ ਤੇ ਦੂਜਾ ਜੋ ਛਰਰੇ ਲਗਾਤਾਰ ਚਲਾਏ ਜਾ ਰਹੇ ਸੀ, ਲਗਾਤਾਰ ਛੱਡੇ ਜਾ ਰਹੇ ਸੀ। ਤਾਂ ਇਹ ਤਸਵੀਰ ਰਾਤ ਵੇਲੇ ਦੀ ਹੈ। ਤਾਂ ਪਰਲੇ ਬੰਨੇ ਅਜੇ ਵੀ ਦੂਸਰੇ ਬੰਨੇ ਲਗਾਤਾਰ ਜ਼ਬਰਦਸਤ ਤਰੀਕੇ ਦੇ ਨਾਲ ਤਾਇਨਾਤੀ ਹੈ ਦੋਨੇ ਬੰਨੇ, ਪੁਲ ਦੇ ਇਧਰਲੇ ਬੰਨੇ ਵੀ ਤੇ ਪੁਲ ਦੇ ਪਰਲੇ ਬੰਨੇ ਵੀ। ਤਾਂ ਇਹ ਘੱਗਰ ਦਰਿਆ ਦਾ ਪੁਲ ਹੈ ਜਿਹੜਾ ਸ਼ੰਭੂ ਬੈਰੀਅਰ ਦੇ ਉੱਪਰ ਹੈ, ਸ਼ੰਭੂ border ਦੇ ਉੱਪਰ ਹੈ, ਔਰ ਇਧਰਲੇ ਬੰਨੇ ਅਸੀਂ ਪੰਜਾਬ ਦੇ ਵਿੱਚ ਖੜੇ ਆ ਤੇ ਪਰਲੇ ਬੰਨੇ haryana ਸ਼ੁਰੂ ਹੋ ਜਾਂਦਾ। ਤਾਂ ਪੰਜਾਬ haryana ਦੀ ਹੱਦ ਹੈ, ਇਹ ਹੱਦ ਦੇ ਉੱਪਰ ਇਹ ਪੁਲ ਬਣਿਆ ਹੋਇਆ ਜਿੱਥੇ ਜ਼ਬਰਦਸਤ ਤਰੀਕੇ ਦੇ ਨਾਲ ਤਾਇਨਾਤੀ ਹੈ। haryana police ਦੇ ਜਵਾਨ ਨੇ ਉੱਥੇ ਪੈਰਾਮਿਲਟਰੀ ਫੋਰਸਸ ਜਿਹੜੀਆਂ ਨਾਲ ਤਾਇਨਾਤ ਕੀਤੀਆਂ ਗਈਆਂ ਔਰ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾਂਦੇ ਰਹੇ ਆ ਪੂਰਾ ਦਿਨ। ਇੱਥੇ ਜ਼ਬਰਦਸਤ ਤਰੀਕੇ ਦੇ ਨਾਲ ਇਹੋ ਜਿਹਾ ਕੋਈ ਵੀ ਮਿੰਟ ਨਹੀਂ ਹੋਊਗਾ ਜਦੋਂ ਗੋਲੇ ਨਾ ਛੱਡੇ ਗਏ ਹੋਣ। ਇੱਕ ਮਿੰਟ ਬਾਅਦ, ਦੋ ਮਿੰਟ ਬਾਅਦ, ਪੰਜ, ਚਾਰ, ਦਸ ਮਿੰਟਾਂ ਬਾਅਦ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾਂਦੇ ਰਹੇ ਆ, ਲਗਾਤਾਰ ਗੋਲੇ ਛੱਡੇ ਜਾਂਦੇ ਰਹੇ ਆ। ਤਾਂ ਇਹ ਤਸਵੀਰ ਸਿੱਧੀ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਮਾਹੌਲ ਦੇਖ ਸਕਦੇ ਹੋ ਤੁਸੀਂ ਕਿ ਮਾਹੌਲ ਕੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸਾਰਾ ਦਿਨ ਇੱਥੇ ਤਣਾਅਪੂਰਨ ਮਾਹੌਲ ਬਣਿਆ ਰਹਿੰਦਾ। ਇਧਰੋਂ ਨੌਜਵਾਨ ਬੈਰੀਗੇਡ ਪੱਟਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਆਹ ਦੋ ਬੈਰੀਗੇਡ ਜਿਹੜੇ ਆ, ਤਾਂ ਮੇਰੀ ਇਹ ਰਾਤ ਦੇ ਵੇਲੇ ਰਿਪੋਰਟ ਦਿਖਾਉਣ ਦੀ ਕੋਸ਼ਿਸ਼ ਇਹ ਹੈ ਕਿ ਜਿੱਥੇ ਸਾਰਾ ਦਿਨ ਜ਼ਬਰਦਸਤ ਟੈਨਸ਼ਨ ਰਹਿੰਦੀ ਹੈ, ਤਣਾਅ ਰਹਿੰਦਾ ਸਾਰਾ ਦਿਨ ਇਸ ਥਾਂ ਦੇ ਉੱਪਰ, ਰਾਤ ਵੇਲੇ ਦਾ ਉੱਥੋਂ ਦਾ ਮਾਹੌਲ ਕੀ ਕਹਿੰਦਾ। ਰਾਤ ਵੇਲੇ ਬਿਲਕੁਲ ਸੁੰਨ ਸਨਾਟਾ ਤੇ ਸ਼ਾਂਤੀ ਪਸਰ ਜਾਂਦੀ ਹੈ, ਕਿਉਂਕਿ ਕਿਸਾਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅਸੀਂ ਸ਼ਾਂਤੀ ਚਾਹੁੰਦੇ ਹਾਂ, ਅਸੀਂ ਸ਼ਾਂਤੀਪੂਰਨ ਤਰੀਕੇ ਦੇ ਨਾਲ ਆਪਣਾ protest ਕਰ ਰਹੇ ਹਾਂ। ਅਗਲੇ ਬੰਨੇ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਨੇ, ਪਰ ਦਿਨੇ ਇੱਥੇ ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਮਿਲਦੀ। ਦਿਨੇ ਇੱਥੇ ਤੁਸੀਂ ਜਦੋਂ ਆਉਂਦੇ ਹੋ ਤਾਂ ਲਗਾਤਾਰ ਪਰਲੇ ਬੰਨਿਓ ਹੰਝੂ ਗੈਸ ਦੇ ਗੋਲੇ ਦਾਗੇ ਜਾਂਦੇ ਆ, ਲਗਾਤਾਰ ਜੋ ਪਲਾਸਟਿਕ ਦੀਆਂ ਬੁਲੇਟਸ ਉਹ ਦਾਗੀਆਂ ਜਾਂਦੀਆਂ। ਔਰ ਇਸ ਦੇ ਨਾਲ ਹੀ ਆ ਬੈਰੀਕੇਡ ਜਿਹੜੇ ਤੁਹਾਨੂੰ ਅਗਲੇ ਬੰਨੇ ਦੋ ਨਜ਼ਰ ਆ ਰਹੇ ਆ, ਇਹ ਬੈਰੀਕੇਡ ਖਿੱਚ ਕੇ ਲਿਆਂਦੇ ਗਏ ਆ। ਤਾਂ ਪਰਲੇ ਬੰਨੇ ਵਤਨ ਜ਼ੂਮ ਕਰਕੇ ਜਰਾ ਇੱਧਰ ਦਿਖਾਓ ਕਿ ਜਿੱਧਰ ਬੈਰੀਕੇਟਿੰਗ ਕੀਤੀ ਗਈ ਸੀ ਉਸ ਪਾਸੇ ਉਸ ਪਾਸਿਓਂ ਬੈਰੀਕੇਡ ਖਿੱਚ ਕੇ ਲਿਆਂਦੇ ਗਏ ਆ। ਇਹ ਜਿਹੜੇ ਬੈਰੀਕੇਡ ਇਸ ਪਾਸੇ ਪਏ ਆ ਦੋ ਖਿੱਚ ਕੇ ਲਿਆਂਦੇ ਹੋਏ, ਔਰ ਉਸ ਦੇ ਨਾਲ ਹੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਹਾਲਾਤ ਕੀ ਨੇ। ਤਾਂ ਇਧਰਲੇ ਬੰਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਹੁੰਦੇ ਆ, ਤਾਂ ਉਧਰ ਹੀ ਪਰਲੇ ਬੰਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਫੋਰਸ ਤਾਇਨਾਤ ਕੀਤੀ ਹੋਈ ਹੈ, ਜਿਨ੍ਹਾਂ ਦੇ ਵੱਲੋਂ ਆਏ ਦਿਨ ਹਜ਼ਾਰਾਂ ਗੋਲੇ ਹੰਝੂ ਗੈਸ ਦੇ ਸੁੱਟੇ ਜਾਂਦੇ ਆ ਔਰ ਜਿਨ੍ਹਾਂ ਦੇ ਵੱਲੋਂ ਲਗਾਤਾਰ ਬੁਲੇਟਸ ਚਲਾਈਆਂ ਜਾ ਰਹੀਆਂ ਰਬੜ ਵਾਲੀਆਂ, ਕਾਫੀ ਕਿਸਾਨਾਂ ਦੇ ਸੱਟਾਂ ਵੀ ਲੱਗੀਆਂ ਨੇ ਔਰ ਪਰਲੇ ਬੰਨੇ ਲਾਈਟਾਂ ਜਗ ਰਹੀਆਂ। ਜਦੋਂ ਇਧਰੋਂ ਕੋਈ ਕਿਸਾਨ ਹਲਚਲ ਕਰਦੇ ਸੀ ਤਾਂ ਕੱਲ ਤਾਂ ਦੱਸਿਆ ਜਾ ਰਿਹਾ ਕਿ ਅੱਧੀ ਰਾਤ ਤੱਕ ਗੋਲੇ ਚੱਲਦੇ ਰਹੇ, ਕਿਉਂਕਿ ਤਕਰੀਬਨ ਦਸ ਗਿਆਰਾਂ ਵਜੇ ਤੱਕ ਤਾਂ ਆਮ ਤੌਰ ਤੇ ਗੋਲੇ, ਕਿਉਂਕਿ ਤਕਰੀਬਨ ਦਸ ਗਿਆਰਾਂ ਵਜੇ ਤੱਕ ਤਾਂ ਆਮ ਤੌਰ ਤੇ ਗੋਲੇ ਚੱਲ ਹੀ ਰਹੇ ਸੀ ਜਿਸ ਤੋਂ ਜਦੋਂ ਅਸੀਂ ਲਾਸਟ ਰਿਪੋਰਟ ਇੱਥੋਂ ਕੀਤਾ, ਔਰ ਉਸ ਤੋਂ ਬਾਅਦ ਲਗਾਤਾਰ ਇੱਥੇ ਕਿਸਾਨ ਦੱਸਦੇ ਆ ਕਿ ਉਸ ਤੋਂ ਬਾਅਦ ਵੀ ਲਗਾਤਾਰ ਇੱਥੇ ਗੋਲੇ ਦਾਗੇ ਜਾਂਦੇ ਰਹੇ। ਤਾਂ ਇਹ ਜਿਹੜੀਆਂ ਦੇਖ ਸਕਦੇ ਹੋ ਬਾਈ ਲਾਈਟਾਂ, ਤਾਂ ਲਗਾਤਾਰ ਦੇਖ ਸਕਦੇ ਹੋ ਇਧਰਲੇ ਬੰਨੇ ਵੀ ਸੈਂਕੜੇ ਜਵਾਨ ਤਾਇਨਾਤ ਨੇ ਮੌਕੇ ਦੇ ਉੱਪਰ। ਉਹਨਾਂ ਦੇ ਵੱਲੋਂ ਇਸੇ ਥਾਂ ਤੋਂ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾਂਦੇ ਰਹੇ ਆ। ਜਿਹੜਾ ਤੁਹਾਨੂੰ ਪੀਲੇ ਰੰਗ ਦਾ ਟੈਂਕਰ ਪਾਣੀ ਵਾਲਾ ਖੜਾ ਨਜ਼ਰ ਆ ਰਿਹਾ ਔਰ ਉਸ ਦੇ ਨਾਲ ਹੀ ਇੱਕ ਟਰੈਕਟਰ ਖੜਾ, ਇਹ ਕਿਸਾਨਾਂ ਦਾ ਹੀ ਟਰੈਕਟਰ ਤੇ ਪਾਣੀ ਵਾਲੀ ਟੈਂਕੀ ਹੈ ਜਿਹੜੀ ਕਿ ਇਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਔਰ ਇਹਦੀ ਆੜ ਲੈ ਕੇ, ਇਹਦਾ ਆਸਰਾ ਲੈ ਕੇ ਹੀ ਇਹਨਾਂ ਦੇ ਵੱਲੋਂ ਲਗਾਤਾਰ ਗੋਲੇ ਦਾਗੇ ਜਾਂਦੇ ਰਹੇ, ਗੋਲੀਆਂ ਦਾਗੀਆਂ ਜਾ ਰਹੀਆਂ ਸੀ ਬੁਲੇਟਸ ਦੀਆਂ ਜਿਹੜੀਆਂ ਰਬੜ ਵਾਲੀਆਂ। ਔਰ ਇਧਰਲੇ ਬੰਨੇ ਦੇਖੋਗੇ ਤੁਸੀਂ ਤਾਂ ਸ਼ਾਮ ਨੂੰ, ਸ਼ਾਮ ਦਾ ਵੇਲਾ ਔਰ ਹੁਣ ਨੌਜਵਾਨ ਇਸ ਪਾਸੇ ਜਾਂਦੇ ਹੋਏ ਨਜ਼ਰ ਆ ਰਹੇ, ਦੇਖ ਸਕਦੇ ਹੋ ਤੁਸੀਂ। ਤਾਂ ਇਹ ਕੁਝ ਇੱਕ ਨੌਜਵਾਨ ਉਧਰਲੇ ਬੰਨੇ ਆਏ ਆ ਜਿਹੜੇ ਕਿ ਜਾਂਦੇ ਹੋਏ ਨਜ਼ਰ ਆ ਰਹੇ ਆ ਪਰਲੇ ਬੰਨੇ। ਤਾਂ ਇਹ ਤਸਵੀਰ ਦਿਖਾ ਰਹੇ ਤੁਹਾਨੂੰ, ਪਰ ਉਧਰਲੇ ਬੰਨੇ ਇਹ ਨਾ ਹੋਵੇ ਕਿ ਫਿਰ ਲਗਾਤਾਰ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਜਾਣ। ਤਾਂ ਸ਼ੰਭੂ ਬੈਰੀਅਰ ਦੇ ਉੱਪਰ ਕੁਝ ਇੱਕ ਨੌਜਵਾਨ ਪਰਲੇ ਬੰਨੇ ਨੂੰ ਜਾਂਦੇ ਹੋਏ ਨਜ਼ਰ ਆਏ ਆ। ਤਾਂ ਇਧਰਲੇ ਬੰਨੇ ਲਗਾਤਾਰ ਬੈਰੀਗੇਟਿੰਗ ਬਹੁਤ ਟਾਈਟ ਕੀਤੀ ਹੋਈ ਹੈ, ਬਹੁਤ ਜ਼ਬਰਦਸਤ ਬੈਰੀਗੇਟਿੰਗ ਕੀਤੀ ਹੋਈ ਹੈ ਔਰ ਉਧਰੋਂ ਕਿਹਾ ਜਾ ਰਿਹਾ ਕਿ ਤੁਸੀਂ ਪਿੱਛੇ ਚਲੇ ਜਾਓ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਪਿੱਛੇ ਚਲੇ ਜਾਓ। ਤਾਂ ਮਾਈਕ ਬਾਈ ਇਹਨੂੰ ਬੰਦ ਕਰੀ ਯਾਰ, ਤੂੰ ਬੋਲਣਾ ਬਾਈ, ਬੰਦ ਕਰਨਾ, ਥੋੜਾ ਜ਼ੋਰ ਸੇ ਬੋਲ। ਤਾਂ ਇਹ ਮਾਈਕ ਹੈ, ਮਾਈਕ ਦੇ ਵਿੱਚ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਮਾਈਕ ਦੇ ਵਿੱਚ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਤੁਸੀਂ ਵਾਪਸ ਚਲੇ ਜਾਓ। ਇਹ ਸਾਹਮਣੇ ਮਾਈਕ ਚੱਲ ਰਿਹਾ। ਤਾਂ ਇਧਰੋਂ ਸਾਹਮਣੇ ਅਨਾਉਂਸਮੈਂਟ ਚੱਲ ਰਹੀ ਹੈ ਔਰ ਇਧਰੋਂ ਨੌਜਵਾਨ ਇਹਨਾਂ ਮੁੰਡਿਆਂ ਨੂੰ ਆਵਾਜ਼ਾਂ ਵੀ ਮਾਰ ਰਹੇ ਕਿ ਤੁਸੀਂ ਪਿੱਛੇ ਆ ਜਾਓ, ਕਿਉਂਕਿ ਸ਼ਾਂਤੀਪੂਰਨ ਤਰੀਕੇ ਨਾਲ ਕਹਿੰਦੇ ਅਸੀਂ ਰਹਿਣਾ ਇੱਥੇ, ਅਸੀਂ ਕੋਈ ਮਾਹੌਲ ਕ੍ਰੀਏਟ ਨਹੀਂ ਕਰਨਾ। ਇਹ ਇਹ ਗੱਲ ਪਿੱਛੋਂ ਨੌਜਵਾਨਾਂ ਦੇ ਵੱਲੋਂ ਕਹੀ ਜਾ ਰਹੀ ਹੈ। ਇਧਰਲੇ ਬੰਨੇ ਜਿਹੜੇ ਨੌਜਵਾਨ ਗਏ ਆ। ਤਾਂ ਸ਼ੰਭੂ ਬੈਰੀਅਰ ਤੇ ਰਾਤ ਗਿਆਰਾਂ ਵਜੇ ਤੋਂ ਵੱਧ ਦਾ ਸਮਾਂ ਹੋ ਗਿਆ, ਜਿੱਥੇ ਉਧਰਲੇ ਬੰਨਿਓ ਸਪੀਕਰ ਦੇ ਵਿੱਚ ਕੁਝ ਬੋਲਦੇ ਹੋਏ ਨਜ਼ਰ ਆ ਰਹੇ ਆ ਜੋ ਫੋਰਸ ਪਰਲੇ ਬੰਨੇ ਖੜੀ ਆ ਔਰ ਇਧਰੋਂ ਕੁਝ ਇੱਕ ਨੌਜਵਾਨ ਜਿਹੜੇ ਗਏ ਆ ਇਸ ਪਾਸਿਓਂ। ਤਾਂ ਇਹ ਤਸਵੀਰ ਦੇਖ ਸਕਦੇ ਹੋ ਤੁਸੀਂ, ਸ਼ੰਭੂ ਬੈਰੀਅਰ ਦੀ ਇਹ ਤਸਵੀਰ ਹੈ, ਸ਼ੰਭੂ border ਦੀ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇਧਰਲੇ ਬੰਨੇ ਕੁਝ ਹੋਰ ਨੌਜਵਾਨ ਵੀ ਜਾ ਰਹੇ ਆ ਇਸ ਪਾਸਿਓਂ, ਇਸ ਪਾਸਿਓਂ ਕੁਝ ਹੋਰ ਨੌਜਵਾਨ ਵੀ ਜਾ ਰਹੇ ਆ ਜਿਹੜੇ ਕਿ ਉਹਨਾਂ ਨੂੰ ਕਹਿ ਵੀ ਰਹੇ ਸੀਗੇ ਕਿ ਤੁਸੀਂ ਵਾਪਸ ਮੁੜਿਓ, ਇੱਧਰ ਨਾ ਜਾਓ।
ਤਾਂ ਇਹ ਗੱਲ ਕਹਿ ਰਹੇ ਨੇ। ਕੁਛ ਇੱਕ ਹੋਰ ਨੌਜਵਾਨ ਵੀ ਸਾਹਮਣੇ ਦੇਖ ਸਕਦੇ ਹੋ, ਇਹ ਸ਼ੰਭੂ ਬੈਰੀਅਰ ਵੱਲ ਨੂੰ ਜਾ ਰਹੇ ਨੌਜਵਾਨ। ਤਾਂ ਖਾਸ ਤੌਰ ਤੇ ਰਾਤ ਦੇ ਵੇਲੇ ਤਾਂ ਬਹੁਤ ਕੇਅਰਫੁਲੀ ਰਹਿਣਾ ਪੈਂਦਾ, ਬਹੁਤ ਧਿਆਨ ਰੱਖਣਾ ਪੈਂਦਾ, ਕਿਉਂਕਿ ਲਗਾਤਾਰ ਬਹੁਤ ਸਾਰੇ ਨੌਜਵਾਨ ਚੋਟਿਲ ਹੋਏ ਆ, ਬਹੁਤ ਸਾਰੇ ਨੌਜਵਾਨਾਂ ਦੇ ਸੱਟਾਂ ਲੱਗੀਆਂ। ਔਰ ਉਧਰੋਂ ਦਿਨੇ ਤਾਂ ਜਦੋਂ ਕੁਝ ਗੋਲਾ ਦਾਗਿਆ ਜਾਂਦਾ ਤਾਂ ਪਤਾ ਲੱਗ ਜਾਂਦਾ, ਪਰ ਰਾਤ ਵੇਲੇ ਪਤਾ ਨਹੀਂ ਲੱਗਦਾ ਕਿ ਕਦੋਂ ਕਿੱਥੇ ਜੇ ਆ ਕੇ ਡਿੱਗਦਾ। ਤਾਂ ਇਹਨਾਂ ਨੌਜਵਾਨਾਂ ਦੇ ਵੱਲੋਂ ਵੀ ਲਗਾਤਾਰ ਕਿਹਾ ਜਾ ਰਿਹਾ ਕਿ ਤੁਸੀਂ ਵਾਪਸ ਮੁੜ ਆਓ। ਇਹਨਾਂ ਨੌਜਵਾਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ, ਸ਼ੰਭੂ ਬਾਰਡਰ ਤੇ ਜਿਹੜੇ ਗਏ ਆ ਮੁੰਡੇ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਵਾਪਸ ਮੁੜ ਆਓ। ਇਹਨਾਂ ਨੂੰ ਆਵਾਜ਼ਾਂ ਮਾਰੀਆਂ ਜਾ ਰਹੀਆਂ ਕਿ ਤੁਸੀਂ ਵਾਪਸ ਮੁੜ ਆਓ, ਇੱਧਰਲੇ ਬੰਨੇ ਨਾ ਜਾਓ। ਤਾਂ ਇਹਨਾਂ ਨੌਜਵਾਨਾਂ ਦੇ ਵੱਲੋਂ ਇਸ਼ਾਰਾ ਕੀਤਾ ਜਾ ਰਿਹਾ ਕਿ ਵਾਪਸ ਮੁੜ ਆਓ। ਵਾਪਸ ਮੁੜਨ ਦੇ ਲਈ ਇਹਨਾਂ ਨੌਜਵਾਨਾਂ ਦੇ ਵੱਲੋਂ ਕਿਹਾ ਜਾ ਰਿਹਾ। ਕੁਛ ਇੱਕ ਨੌਜਵਾਨ ਆਏ ਵੀ ਆ ਉਧਰੋਂ ਪਰਲੇ ਬੰਨਿਓ, ਤਾਂ ਹੁਣ ਉਧਰੋਂ ਨੌਜਵਾਨ ਆਉਣੇ ਸ਼ੁਰੂ ਹੋ ਗਏ ਆ ਔਰ ਉਧਰੋਂ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਸੀ, ਉਧਰੋਂ ਸਪੀਕਰ ਦੇ ਵਿੱਚ ਕੁਝ ਬੋਲਿਆ ਵੀ ਜਾ ਰਿਹਾ ਸੀਗਾ। ਤਾਂ ਇਹ ਕੁਝ ਨੌਜਵਾਨ ਮੁੜ ਵੀ ਆਏ ਆ, ਪਰ ਉਧਰ ਪਰਲੇ ਬੰਨੇ ਦੀ ਤਸਵੀਰ ਵੀ ਦਿਖਾਓ। ਤਾਂ ਇਹ ਰਾਤ ਵੇਲੇ ਦੀ ਤਸਵੀਰ ਹੈ ਸ਼ੰਭੂ ਬਾਰਡਰ ਦੀ, ਜਿੱਥੇ ਕੁਝ ਇੱਕ ਨੌਜਵਾਨ ਪਰਲੇ ਬੰਨੇ ਨੂੰ ਗਏ ਜਦੋਂ, ਔਰ ਉਸ ਤੋਂ ਬਾਅਦ ਫਿਰ ਇਧਰਲੇ ਬੰਨੇ ਸਪੀਕਰ ਲੈ ਕੇ ਖੜੀ ਸੀ ਫੋਰਸ ਪੂਰੀ ਦੀ ਪੂਰੀ। ਤਾਂ ਅੱਗ ਬਾਲੀ ਹੋਈ ਹੈ ਉਹਨਾਂ ਨੇ, ਸ਼ਾਇਦ ਧੂੰਆਂ ਧੁਖਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਸ਼ੰਭੂ ਬਾਰਡਰ ਦੇ ਉੱਪਰ ਪੂਰੀ ਦੀ ਪੂਰੀ ਫੋਰਸ ਡਿਪਲੋਏ ਕੀਤੀ ਗਈ ਹੈ, ਪੂਰੀ ਕਹਿ ਲਓ ਕਿ ਫੌਜੀ ਅਮਲਾ ਹੀ ਸਾਰਾ ਫਿੱਟ ਕੀਤਾ ਗਿਆ ਇਸ ਪਾਸੇ। ਤਾਂ ਉਧਰੋਂ ਆਵਾਜ਼ਾਂ ਮਾਰੀਆਂ ਜਾ ਰਹੀਆਂ, ਇੱਕ ਆਫੀਸਰ ਦੇ ਵੱਲੋਂ ਸ਼ਾਇਦ ਕੋਈ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ ਆ, ਇਹ ਦੇਖ ਸਕਦੇ ਹੋ। ਤਾਂ ਉਧਰੋਂ ਵੀ ਫੋਰਸ ਨੂੰ ਕੁਝ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ ਆ। ਤਾਂ ਉਧਰੋਂ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ ਇਹਨਾਂ ਨੂੰ ਕਿ ਤੁਸੀਂ ਵਾਪਸ ਚਲੇ ਜਾਓ, ਇਸ ਤਰ੍ਹਾਂ ਦੀ ਗੱਲ ਕਹੀ। ਔਰ ਉਸ ਤੋਂ ਬਾਅਦ ਹੁਣ ਇਹ ਮਾਈਕ ਇਸ ਅਫਸਰ ਦੇ, ਸ਼ਾਇਦ ਅਫਸਰ ਹੋਏਗਾ ਕੋਈ, ਔਰ ਉਸ ਦੇ ਹੱਥ ਦੇ ਵਿੱਚ ਮਾਈਕ ਸੀ, ਲਾਊਡ ਸਪੀਕਰ ਸੀਗਾ, ਔਰ ਉਸ ਦੇ ਨਾਲ ਅਨਾਉਂਸਮੈਂਟ ਵੀ ਇਹ ਕੀਤੀ ਗਈ ਹੈ ਕਿ ਤੁਸੀਂ ਵਾਪਸ ਚਲੇ ਜਾਓ। ਔਰ ਇਧਰਲੇ ਬੰਨੇ ਵੀ ਠੀਕ ਉਸੇ ਤਰੀਕੇ ਦੇ ਨਾਲ ਫੋਰਸ ਹੈ, ਜ਼ਬਰਦਸਤ ਤਰੀਕੇ ਦੇ ਨਾਲ ਫੋਰਸ ਡਿਪਲੋਏ ਕੀਤੀ ਗਈ ਹੈ ਮੌਕੇ ਦੇ ਉੱਪਰ, ਤਾਂ ਕਿ ਕਿਸਾਨ ਜਿਹੜੇ ਆ ਉਹਨਾਂ ਨੂੰ ਅੱਗੇ ਜਾਣ ਤੋਂ ਰੋਕਿਆ ਜਾ ਸਕੇ। ਆ ਬੈਰੀਕੇਡ ਖਿੱਚ ਕੇ ਜਦੋਂ ਲਿਆਏ ਸੀ, ਕਿਉਂਕਿ ਅਗਲੇ ਬੰਨੇ ਦੀ ਜਿਹੜੀ ਬੈਰੀਕੇਟਿੰਗ ਹੈ ਵਤਨ ਉਹ ਦਿਖਾਓ, ਕਿਉਂਕਿ ਜਿੱਥੇ ਇੱਕ ਪਾਸੇ ਤਾਂ ਰੁਕੇ ਹੋਏ ਆ ਇਧਰਲੇ ਬੰਨੇ haryana police ਤੇ ਫੋਰਸ ਰੁਕੀ ਹੋਈ ਹੈ ਜਿਹੜੀ, ਤਾਂ ਉੱਥੇ ਉਹ ਪਰਲੇ ਬੰਨੇ ਜ਼ਬਰਦਸਤ ਬੈਰੀਕੇਟਿੰਗ ਆ, ਉਹਦੇ ਉਰਲੇ ਉਹਦੇ ਨਾਲ ਹੀ ਉਰਲੇ ਬੰਨੇ ਜਿਹੜੀਆਂ ਕਿੱਲਾਂ ਲਾਈਆਂ ਹੋਈਆਂ। ਔਰ ਪਰ ਇੱਥੇ ਜਿਹੜਾ ਉਸ ਤੋਂ ਇਧਰਲਾ ਬੰਨਾ ਆ ਦੇਖ ਸਕਦੇ ਹੋ, ਉਸ ਤੋਂ ਇਧਰਲਾ ਬੰਨਾ ਜਿਹੜਾ, ਇਧਰਲੇ ਬੰਨੇ ਵੀ ਤਕੜੀ ਬੈਰੀਕੇਟਿੰਗ ਸੀਗੀ, ਜਿਸ ਨੂੰ ਖਿੱਚਿਆ ਗਿਆ, ਜਿਸ ਨੂੰ ਖਦੇੜਿਆ ਕਿਸਾਨਾਂ ਨੇ, ਔਰ ਉਹ ਪੱਟ ਕੇ ਬੈਰੀਕੇਡ ਇਧਰਲੇ ਬੰਨੇ ਲਿਆਂਦੇ ਸੀ, ਇੱਧਰ ਲਿਆਂਦੇ ਸੀ ਬੈਰੀਕੇਡ। ਪਰ ਹੁਣ ਸੁੰਨ ਸਨਾਟਾ ਪਸਰਿਆ ਹੋਇਆ ਸ਼ੰਭੂ ਬਾਰਡਰ ਦੇ ਉੱਪਰ, ਤਾਂ ਨੌਜਵਾਨਾਂ ਦੇ ਵੱਲੋਂ ਸਿਆਣਪ ਵਰਤ ਕੇ ਇਹ ਕਿਹਾ ਜਾ ਰਿਹਾ ਕਿ ਤੁਸੀਂ ਵਾਪਸ ਮੁੜ ਆਓ। ਤਾਂ ਅੱਗੇ ਚੱਲਦੇ ਹਾਂ, ਹੁਣ ਇਹ ਮਾਹੌਲ ਤੁਹਾਨੂੰ ਅਗਲਾ ਦਿਖਾਉਂਦੇ ਹਾਂ। ਸ਼ੰਭੂ ਬਾਰਡਰ ਦਾ ਜਿਹੜਾ ਮਾਹੌਲ ਆ, ਅਗਲੀ ਤਸਵੀਰ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਗਲੀ ਤਸਵੀਰ ਕੀ ਕਹਿੰਦੀ ਹੈ ਸ਼ੰਭੂ ਬਾਰਡਰ ਤੇ। ਅਗਲੀ ਤਸਵੀਰ, ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਹੁੰਦੇ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਹੁੰਦੇ ਆ। ਇੱਥੇ ਰੱਸਾ ਕੱਸੀ ਵਾਲਾ ਸਮਝ ਲਓ ਖੇਲ ਚੱਲਦਾ ਰਹਿੰਦਾ। ਉਧਰੋਂ ਜਦੋਂ ਗੋਲੇ ਸੁੱਟੇ ਜਾਂਦੇ ਆ ਤਾਂ ਇੱਧਰ ਬਹੁਤ ਸਾਰੇ ਸ਼ੈਲਸ ਤੁਹਾਨੂੰ ਪਏ ਮਿਲ ਜਾਣਗੇ। ਆ ਦੇਖੋ, ਇੱਕ ਸਬੂਤ ਆ ਪਿਆ, ਆ ਦੇਖੋ, ਬਹੁਤ ਸਾਰੇ ਗੋਲੇ ਜਿਹੜੇ ਆ ਦਾਗੇ ਜਾਂਦੇ ਆ ਕਿਸਾਨਾਂ ਦੇ ਉੱਪਰ। ਇਧਰਲੇ ਬੰਨੇ ਹੰਝੂ ਗੈਸ ਦੇ ਗੋਲੇ ਹੁੰਦੇ ਆ ਔਰ ਜਿਵੇਂ ਡਿੱਗਦੇ ਆ ਤਾਂ ਉੱਪਰ ਨੌਜਵਾਨਾਂ ਨੇ ਵੀ ਕਾਢ ਕੱਢੀ, ਬੋਰੀਆਂ ਸੁੱਟ ਦਿੱਤੀਆਂ ਜਾਂਦੀਆਂ ਖਾਸ ਤੌਰ ਤੇ। ਪਰ ਇੱਥੇ ਸਾਰਾ ਦਿਨ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ ਔਰ ਲਗਾਤਾਰ। ਪਰ ਸ਼ਾਮ ਨੂੰ ਇਹ ਆਗੂਆਂ ਨੇ ਕਿਹਾ ਕਿ ਸ਼ਾਮ ਨੂੰ ਇੱਥੇ ਕੋਈ ਵੀ ਰੌਲਾ ਨਹੀਂ ਪਾਉਣਾ। ਇਸ ਤੋਂ ਬਾਅਦ ਫਿਰ ਸਾਰੇ ਆਪੋ ਆਪਣੀਆਂ ਟਰਾਲੀਆਂ ਦੇ ਵਿੱਚ ਚਲੇ ਜਾਂਦੇ ਆ। ਤਾਂ ਇਹ ਪੂਰਾ ਦਾ ਪੂਰਾ ਏਰੀਆ ਜਿਹੜਾ ਸਾਰਾ ਦਿਨ ਬਿਜ਼ੀ ਰਹਿੰਦਾ। ਪਰਲੇ ਬੰਨੇ ਵੀ ਉਧਰ ਅਸੀਂ ਲਗਾਤਾਰ ਦਿਖਾ ਰਹੇ ਸੀ, ਅੱਜ ਸਾਰਾ ਦਿਨ ਤੁਹਾਨੂੰ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾਂਦੇ ਰਹੇ ਆ ਔਰ ਹਜ਼ਾਰਾਂ ਗੋਲੇ ਦਾਗੇ ਗਏ। ਔਰ ਅਗਲੇ ਬੰਨੇ ਦਾ ਮਾਹੌਲ ਜਿਹੜਾ ਉਹ ਕੀ ਹੈ? ਤਾਂ ਰਾਤ ਨੂੰ ਗਿਆਰਾਂ ਵਜੇ ਤੋਂ ਵੱਧ ਦਾ ਸਮਾਂ ਹੋ ਗਿਆ। ਤਸਵੀਰ ਸ਼ੰਭੂ ਬਾਰਡਰ ਦੀ ਕੀ ਕਹਿੰਦੀ ਆ ਉਹ ਦਿਖਾਉਣੇ ਆ। ਕਿਸਾਨ ਜਥੇਬੰਦੀਆਂ ਲੱਗੀਆਂ ਹੋਈਆਂ ਨੇ, ਨੈਗੋਸੀਏਸ਼ਨ ਚੱਲ ਰਹੀ ਹੈ, ਕਿਸਾਨ ਆਗੂਆਂ ਦੀ ਮੀਟਿੰਗ ਅੱਜ ਹੋਈ ਹੈ, ਕਿਉਂਕਿ ਅੱਜ ਡਰੋਨ ਜਿਹੜਾ ਉਹ ਬੜੀ ਦਿਲਚਸਪ ਤਸਵੀਰ ਦੇਖਣ ਨੂੰ ਮਿਲੀ। ਕਿਸਾਨਾਂ ਨੇ, ਜਿਹੜਾ ਨੌਜਵਾਨ ਸੀ, ਉਹਨਾਂ ਨੇ ਡਰੋਨ ਨੂੰ ਰੋਕਣ ਦੀ ਕਾਢ ਵੀ ਕੱਢੀ, ਉਹਨਾਂ ਨੇ ਪਤੰਗਾਂ ਦੇ ਵਿੱਚ ਉਲਝਾ ਕੇ ਸੁੱਟ ਵੀ ਲਿਆ ਡਰੋਨ। ਤਾਂ ਉੱਥੇ ਹੀ ਇਧਰ ਟਰੈਕਟਰ ਟਰਾਲੀਆਂ ਖੜੀਆਂ, ਕੁਛ ਇੱਕ ਮੁੰਡਿਆਂ ਨੇ ਟੋਚਨ ਵੀ ਪਾਏ ਸੀ, ਟਰੈਕਟਰਾਂ ਦੇ ਨਾਲ ਖਿੱਚ ਕੇ ਧੂ ਕੇ ਬੈਰੀਕੇਡ ਲਿਆਂਦੇ ਆ ਜਿਹੜੇ ਨੌਜਵਾਨਾਂ ਨੇ। ਤਾਂ ਉਧਰਲੇ ਬੰਨੇ ਉਹਨਾਂ ਦੇ ਟਰੈਕਟਰ ਵੀ ਖੜੇ ਆ, ਇਸ ਪਾਸੇ ਵੀ ਟਰੈਕਟਰ ਟਰਾਲੀਆਂ ਖੜੀਆਂ ਨੇ। ਤਾਂ ਆਹ ਸਾਊਂਡ ਵਾਲਾ ਪੂਰਾ ਸਿਸਟਮ ਆ। ਇਸ ਪਾਸੇ ਦੇਖੋ, ਵੱਡੇ ਵੱਡੇ ਸਪੀਕਰ ਜਿਹੜੇ ਆ ਇਹ ਤੁਹਾਨੂੰ ਸਾਊਂਡ ਚਲਾਉਂਦੇ ਹੋਏ ਨਜ਼ਰ ਆਉਂਦੇ ਹੁੰਦੇ ਆ। ਤਾਂ ਉੱਥੇ ਹੀ ਅਗਲੇ ਬੰਨੇ ਫਿਰ ਇਧਰੋਂ ਟਰਾਲੀਆਂ ਦੇ ਕਾਫਲੇ ਸ਼ੁਰੂ ਹੋ ਜਾਂਦੇ ਆ। ਤਾਂ ਤੁਹਾਨੂੰ ਯਾਦ ਹੋਊਗਾ ਸਿੰਘੂ ਬਾਰਡਰ, ਯਾਦ ਹੋਊਗਾ ਤੁਹਾਨੂੰ ਟਿਕਰੀ ਬਾਰਡਰ, ਕਿਉਂਕਿ ਅਜੇ ਡੇਢ ਕੁ ਸਾਲ ਪਹਿਲਾਂ ਦੀ ਹੀ ਗੱਲ ਆ, ਤਾਂ ਤੁਹਾਨੂੰ ਸਾਰੀਆਂ ਗੱਲਾਂ ਯਾਦ ਹੋਣਗੀਆਂ ਸ਼ਾਇਦ। ਤਾਂ ਵੈਸੇ ਸ਼ਾਇਦ ਨਹੀਂ, ਯਾਦ ਹੋਣਗੀਆਂ ਤੁਹਾਨੂੰ, ਕਿਉਂਕਿ ਉਹ ਦਿਨ ਕੋਈ ਭੁੱਲ ਨਹੀਂ ਸਕਦਾ। ਇਤਿਹਾਸ ਦੇ ਸੁਨਹਿਰੀ ਦਿਨ ਸੀਗੇ ਉਹ। ਔਰ ਉਧਰ ਵੀ ਪਰਲੇ ਬੰਨੇ ਬੈਰੀਕੇਡ ਜਿਹੜੇ ਆ ਪੱਟ ਕੇ ਧੂ ਕੇ ਲਿਆਂਦੇ ਆ ਨੌਜਵਾਨਾਂ ਨੇ, ਮੁੰਡਿਆਂ ਨੇ ਟਰੈਕਟਰਾਂ ਦੇ ਮਗਰ ਪਾ ਪਾ ਕੇ, ਉਹ ਇਧਰਲੇ ਬੰਨੇ ਵੀ ਖਿੱਚ ਕੇ ਲਿਆਂਦੇ ਹੋਏ ਆ, ਕਿਉਂਕਿ ਆ ਬਹੁਤ ਜ਼ਬਰਦਸਤ ਤਰੀਕੇ ਨਾਲ ਲੇਅਰਾਂ ਲਾਈਆਂ ਗਈਆਂ ਸੀ, ਜ਼ਬਰਦਸਤ ਤਰੀਕੇ ਨਾਲ ਬੈਰੀਕੇਟਿੰਗ ਕੀਤੀ ਗਈ ਸੀਗੀ। ਪਰ ਆਹ ਟਰੈਕਟਰਾਂ ਦੇ ਨਾਲ ਖਿੱਚ ਖਿੱਚ ਕੇ ਬੈਰੀਕੇਡਸ ਲਿਆਂਦੇ ਗਏ ਆ। ਤਾਂ ਲਗਾਤਾਰ ਅਗਲੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੇ ਰਾਤ ਵੇਲੇ। ਇਸ ਪਾਸੇ ਤਾਂ ਪੂਰੀ ਪੂਰੀ ਦੀ ਪੂਰੀ ਚਹਿਲ ਪਹਿਲ ਦੇਖਣ ਦੇਖਣ ਨੂੰ ਮਿਲਦੀ ਹੈ, ਤਾਂ ਇਧਰਲੇ ਬੰਨੇ ਪੂਰਾ ਰਸ਼ ਹੁੰਦਾ ਸਾਰਾ ਦਿਨ। ਬਾਈ, ਠੀਕ ਠਾਕ ਹੋ ਤੁਸੀਂ? ਕੀ ਮਾਹੌਲ ਨਜ਼ਰ ਆ ਰਿਹਾ?
ਪਤਾ ਨਹੀਂ, ਵੇਖੋ ਜੀ, ਮੈਂ ਤਾਂ ਹੁਣ ਆਇਆ।
ਤੁਸੀਂ ਹੁਣੇ ਆਏ ਹੋ?
ਹਾਂਜੀ ਹਾਂਜੀ।
ਅੱਛਾ, ਹੁਣੇ ਬਾਈ ਹੁਣੀ ਕਹਿੰਦੇ ਕਿ ਹੁਣੇ ਆਏ ਆ ਅਸੀਂ, ਤਾਂ ਕਹਿੰਦੇ ਕਿ ਬਿਲਕੁਲ ਮਾਹੌਲ ਠੀਕ ਨਹੀਂਗਾ। ਬਾਈ ਹੁਣੀ ਕਹਿੰਦੇ ਕਿ ਜ਼ਰੂਰ ਨਿਪਟਾਰਾ ਕੁਛ ਨਾ ਕੁਛ ਹੋਣਾ ਚਾਹੀਦਾ। ਔਰ ਇਧਰਲੇ ਬੰਨੇ ਆ ਟਰੈਕਟਰ ਵੀ ਦੇਖੋ, ਇਹ ਇਹ ਮਜਬੂਰੀ ਬਸ ਕਵਰ ਕੀਤਾ ਇਹਨਾਂ ਨੇ, ਕਿਉਂਕਿ ਜਦੋਂ ਕਿਸਾਨ ਕਹਿੰਦੇ ਕਿ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਲੱਗੇ ਹੋਏ ਆ, ਅਸੀਂ ਜਿਹੜਾ protest ਕਰ ਰਹੇ ਆ ਆਪਣਾ, ਇਹ ਕਿਸੇ ਵਜ੍ਹਾ ਕਰਕੇ ਕਰ ਰਹੇ ਆ। ਅਸੀਂ ਕਿਉਂ ਕਰ ਰਹੇ ਆ? ਕਹਿੰਦੇ ਕਿ ਸਾਡੀਆਂ ਮੰਗਾਂ ਨੇ ਜਿਹੜੀਆਂ, ਇਹ ਸਾਡੀਆਂ ਮੰਗਾਂ ਮੰਨੇ ਸਰਕਾਰ। ਤਾਂ ਇੱਥੋਂ ਫਿਰ ਟਰੈਕਟਰ ਟਰਾਲੀਆਂ ਪੂਰਾ ਕਾਫਲਾ ਸ਼ੁਰੂ ਹੋ ਜਾਂਦਾ ਇਧਰਲੇ ਬੰਨੇ। ਇਧਰੋਂ ਇਧਰੋਂ ਅੱਗੇ ਲੈ ਕੇ ਜਾਓਗੇ ਤਾਂ ਤੁਸੀਂ ਮੈਨੂੰ ਲੱਗਦਾ ਤਕਰੀਬਨ ਤਿੰਨ ਕਿਲੋਮੀਟਰ, ਢਾਈ ਢਾਈ ਕਿਲੋਮੀਟਰ ਤੱਕ ਇਸੇ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਖੜੀਆਂ, ਤਿੰਨ ਤਿੰਨ ਟਰੈਕਟਰ ਟਰਾਲੀਆਂ ਦੀਆਂ ਲੇਅਰਾਂ ਜਿਹੜੀਆਂ ਇਸ ਤਰੀਕੇ ਨਾਲ ਸੈੱਟ ਕੀਤੀਆਂ ਹੋਈਆਂ। ਇਧਰਲੇ ਬੰਨੇ ਵੀ ਠੀਕ ਉਸੇ ਹੀ ਤਰ੍ਹਾਂ ਤਾਂ ਟਰੈਕਟਰ ਟਰਾਲੀਆਂ ਲਾ ਕੇ ਕਿਸਾਨ ਇਧਰਲੇ ਬੰਨੇ ਖੜੇ ਆ। ਸੜਕ ਦੇ ਆਲੇ ਦੁਆਲੇ ਤਿੰਨ ਤਿੰਨ ਲੇਅਰਾਂ ਲੱਗੀਆਂ ਹੋਈਆਂ, ਤਾਂ ਜ਼ਬਰਦਸਤ ਤਰੀਕੇ ਦੇ ਨਾਲ ਕਿਸਾਨ ਇੱਥੇ ਇਕੱਠੇ ਹੋ ਕੇ ਖੜੇ ਆ, ਇੰਤਜ਼ਾਰ ਕੀਤਾ ਜਾ ਰਿਹਾ। ਹਾਲਾਂਕਿ ਕੱਲ ਮੀਟਿੰਗ ਵੀ ਹੋਣੀ ਆ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ, ਦੇਖਣਾ ਆ ਮੀਟਿੰਗ 'ਚ ਕੀ ਸਿੱਟਾ ਨਿਕਲਦਾ।